Indian woman cricket team ਦੀ Player Amanjot Kaur, ਜੋ Mohali ਦੀ ਰਹਿਣ ਵਾਲੀ ਹੈ, ਉਹਨਾਂ ਦੇ ਘਰ ਦੇ ਵਿੱਚ ਵਰਲਡ ਕੱਪ ਜਿੱਤਣ ਉਪਰੰਤ ਤਿਉਹਾਰ ਦਾ ਮਾਹੌਲ ਬਣਿਆ ਹੋਇਆ। ਪਰਿਵਾਰਿਕ ਮੈਂਬਰਾਂ ਵੱਲੋਂ ਜਿੱਥੇ ਖੁਸ਼ੀ ਦੀ ਲਹਿਰ ਹੈ, ਉੱਥੇ ਹੀ ਅਮਨਜੋਤ ਕੌਰ ਦੇ ਆਉਣ ਦਾ ਬੇਸਬਰੀ ਨਾਲ ਇੰਤਜ਼ਾਰ ਕੀਤਾ ਜਾ ਰਿਹਾ ਹੈ। ਪਰਿਵਾਰਿਕ ਮੈਂਬਰਾਂ ਦਾ ਕਹਿਣਾ ਹੈ ਕਿ ਜਦੋਂ ਵਰਲਡ ਕੱਪ ਜਿੱਤਣ ਉਪਰੰਤ ਅਮਨਜੋਤ ਕੌਰ ਨਾਲ ਗੱਲਬਾਤ ਕੀਤੀ ਗਈ ਤਾਂ ਉਹ ਭਾਵੁਕ ਹੋ ਗਈ ਅਤੇ ਕਿਹਾ ਕਿ ਕੱਲ੍ਹ ਗੱਲ ਕਰਾਂਗੇ। ਕੀ ਕਹਿਣਾ ਪਰਿਵਾਰਕ ਮੈਂਬਰਾਂ ਦਾ, ਅਮਨਜੋਤ ਕੌਰ ਦੇ ਦਾਦਾ ਜੀ, ਪਿਤਾ ਜੀ ਅਤੇ ਮਾਤਾ ਜੀ ਦਾ, ਵੇਖੋ ਪੂਰੀ ਰਿਪੋਰਟ।
ਮੈਂ ਬਹੁਤ ਅੱਛਾ ਲੱਗਿਆ ਸਾਨੂੰ, ਬਹੁਤ ਅੱਛਾ ਲੱਗਿਆ। ਦੋ ਵਜੇ ਤੱਕ ਅਸੀਂ ਦੇਖਦੇ ਰਹੇ ਮੈਚ, ਉਹਦੇ ਬਾਅਦ ਪਟਾਕੇ ਚਲਾਏ, ਹਾਂ।
ਤੇ ਤੁਹਾਡੀ ਮੈਚ ਤੋਂ ਪਹਿਲਾਂ ਕੋਈ ਗੱਲ ਹੋਈ ਸੀ ਜਾਂ ਮੈਚ ਤੋਂ ਬਾਅਦ ਹੁਣ ਕੋਈ ਗੱਲ ਹੋਈ? ਕਿਸ ਤਰੀਕੇ ਦੀ ਫੀਲਿੰਗਸ ਉਹਨਾਂ ਨੇ ਸ਼ੇਅਰ ਕੀਤੀ ਤੁਹਾਡੇ ਨਾਲ?
ਨਹੀਂ, ਉਹ ਪਹਿਲਾਂ ਚਲੀ ਗਈ ਉਹ।
ਤੇ ਹੁਣ ਜਦੋਂ ਅਮਨਜੋਤ ਕੌਰ ਨੇ ਵਾਪਸ ਆਉਣਾ ਤੇ ਕਿਸ ਤਰੀਕੇ ਦੀ ਤਿਆਰੀਆਂ ਨੇ, ਕਿਵੇਂ ਉਹਦਾ ਸਵਾਗਤ ਕੀਤਾ ਜਾਏਗਾ?
ਜਾਂ ਬਾਜਾ ਲੈ ਕੇ ਆਵਾਂਗੇ, ਢੋਲ ਤੇ ਜਾਂ ਬਾਜਾ ਲੈ ਕੇ ਆਵਾਂਗੇ।
ਠੀਕ। ਤੇ ਅਮਨਜੋਤ ਕੌਰ ਨੇ ਕਦੋਂ ਤੋਂ ਕ੍ਰਿਕਟ ਖੇਡਣਾ ਸ਼ੁਰੂ ਕੀਤਾ ਸੀ? ਕਿਹਨੂੰ ਆਪਣਾ ਮੈਂਟਰ ਸਮਝਦੇ ਨੇ?
ਹਾਂ, ਬਹੁਤ ਛੋਟੀ ਹੁੰਦੀ ਸੀ ਆ, ਸਕੂਲ 'ਚ ਖੇਡਦੀ ਹੁੰਦੀ ਆ, ਹਾਕੀ ਵੀ ਖੇਡਦੀ ਹੈ ਅਤੇ ਬਾਲ ਵੀ ਖੇਡਦੀ ਹੈ। ਫਿਰ ਇਹਨੂੰ ਪਸੰਦ ਆ ਗਿਆ ਵਾ ਖੇਡ ਖੇਡਣ ਦਾ।
ਹੁਣ ਆਪਾਂ ਕਿਸ ਤਰੀਕੇ ਨਾਲ ਫੀਲ ਕਰ ਰਹੇ ਹਾਂ, ਜਿਵੇਂ ਕਿ ਇੰਡੀਆ ਦਾ ਨਾਮ ਰੋਸ਼ਨ ਕੀਤਾ ਆਪਣੀ ਕੁੜੀ ਨੇ?
ਹਾਂ, ਸਾਨੂੰ ਬਹੁਤ ਚੰਗਾ ਲੱਗਿਆ, ਇਹ ਕੋਈ ਗੱਲ ਨਹੀਂ, ਪਰਮਾਤਮਾ ਦੀ ਮਿਹਰ ਆ।
ਬਹੁਤ ਖੁਸ਼ੀ ਦੀ ਗੱਲ ਹੈ ਜੀ, ਸਾਡੇ ਕੋਲ ਤਾਂ ਸ਼ਬਦ ਨਹੀਂ ਹੈਗੇ ਦੱਸਣ ਨੂੰ ਜੀ ਵੀ ਕਿਆ ਕੀ ਕਿਆ ਕਹਿਣਾ। ਇਮੋਸ਼ਨਲ ਇਮੋਸ਼ਨਲ ਟਾਈਮ ਬਹੁਤ ਹੈਗਾ ਜੀ।
ਸਰ, ਮੈਚ ਖੇਡਣ ਤੋਂ ਪਹਿਲਾਂ ਤੇ ਮੈਚ ਖੇਡਣ ਤੋਂ ਬਾਅਦ ਕਿਸ ਤਰੀਕੇ ਦੇ ਫੀਲਿੰਗ ਸਾਡੇ ਨਾਲ ਸ਼ੇਅਰ ਕੀਤੀਆਂ ਗਈਆਂ ਅਮਨਜੋਤ ਕੌਰ ਵੱਲੋਂ?
ਮੈਚ ਖੇਲਣ ਤੋਂ ਪਹਿਲਾਂ ਤਾਂ ਜੀ ਸਾਹ ਰੁਕੇ ਹੋਏ ਸੀਗੇ ਜੀ। ਮੈਚ ਹੋਣ ਤੋਂ ਮੈਚ ਹੋਣ ਤੋਂ ਬਾਅਦ ਥੋੜ੍ਹਾ ਰਿਲੈਕਸ ਫੀਲ ਕਰ ਰਹੇ ਹਾਂ ਵੀ ਹੁਣ ਤਾਂ ਵਰਲਡ ਕੱਪ ਆਪਣਾ ਹੈ, ਹੁਣ ਕਿਸੇ ਨੇ ਲੈ ਕੇ ਨਹੀਂ ਜਾਣਾ ਜੀ। ਪਹਿਲਾਂ ਤਾਂ ਇਹ ਹੈ ਵੀ ਕਿਤੇ ਜਦ ਤੱਕ ਉਹ ਗੇਮ 'ਚ ਜਿੱਤਦੇ ਨਹੀਂ ਆਈ ਤਦ ਤੱਕ ਗੱਲ ਨਹੀਂ ਬਣਦੀ ਜੀ।
ਸਰ, ਜੇਕਰ ਗੱਲ ਕੀਤੀ ਜਾ- ਕੀਤੀ ਜਾਵੇ ਨਾ, ਸ਼ੁਰੂਆਤ ਕਿਸ ਤਰੀਕੇ ਨਾਲ ਹੋਈ ਕ੍ਰਿਕਟ ਨੂੰ ਲੈ ਕੇ?
ਕ੍ਰਿਕਟ ਨੂੰ ਇਹਨੇ ਕਹਿ ਲਓ ਜੀ ਗੋਡ ਗਿਫਟ ਸੀ, ਇਹਨੂੰ ਸ਼ੁਰੂ ਤੋਂ ਸ਼ੌਂਕ ਕ੍ਰਿਕਟ ਦਾ ਹੀ ਸੀਗਾ ਜੀ। ਗੇਮ ਸਾਰੀ ਜਿਹੜੀ ਮਰਜ਼ੀ ਲੈ ਜਾਓ, ਸਭ ਖੇਡ ਲੈਂਦੇ ਸਕੂਲ ਦੇ ਵਿੱਚ ਜੀ। ਪਰ ਇਹਨੇ ਮੁੰਡਿਆਂ ਨੂੰ ਇੱਥੇ ਦੇਖ ਕੇ ਇਹਦਾ ਜੀ ਵੀ ਮੈਂ ਕ੍ਰਿਕਟ ਖੇਡਣੀ ਹੈ। ਇਹ ਖੇਡ ਦੀ ਗੇਮ ਹੀ ਕ੍ਰਿਕਟ ਮੁੰਡਿਆਂ ਨਾਲ ਖੇਡਦੀ ਸੀ ਸ਼ੁਰੂ ਤੋਂ।
ਕੋਈ ਫੀਲਿੰਗਸ ਵਗੈਰਾ ਸ਼ੇਅਰ ਕੀਤੀਆਂ ਕਿ ਜਿਵੇਂ ਵਰਲਡ ਕੱਪ ਜਿੱਤਿਆ ਉਸ ਉਸ ਤੋਂ ਬਾਅਦ ਕਿਸ ਤਰੀਕੇ ਨਾਲ ਉਹਨਾਂ ਨੇ ਤੁਹਾਡੇ ਨਾਲ ਫੀਲਿੰਗ ਸ਼ੇਅਰ ਕੀਤੀਆਂ ਹੋਣਗੀਆਂ ਫੋਨ ਤੇ?
ਨਹੀਂ, ਉਸਨੇ ਫੋਨ 'ਤੇ ਗੱਲ ਕੀਤੀ, ਇਮੋਸ਼ਨਲ ਸੀਗੀ ਜੀ। ਫਿਰ ਮੈਂ ਵੈ- ਵਧਾਈਆਂ ਦੇ ਦਿੱਤੀਆਂ। ਮੈਂ ਕਿਹਾ ਚਲੋ ਆਪਾਂ ਕੱਲ੍ਹ ਗੱਲ ਕਰਾਂਗੇ। ਠੀਕ ਹੈ ਪਾਪਾ, ਕੱਲ੍ਹ। ਉਹ ਬਿਜ਼ੀ ਸੀ ਥੋੜ੍ਹੀ।
ਤੇ ਹੁਣ ਕਦੋਂ ਵਾਪਸ ਆਉਣਗੇ ਤੇ ਕਿਸ ਤਰੀਕੇ ਦੀ ਤਿਆਰੀਆਂ ਨੇ?
ਸੱਤ ਅੱਠ ਸੱਤ ਅੱਠ ਦਿਨ ਕਹਿੰਦੇ ਹੀ ਲੱਗ ਜਾਣਗੇ, ਉਸ ਤੋਂ ਬਾਅਦ ਆਵਾਂਗੇ, ਫਿਰ ਧੂਮ ਧੜੱਕੇ ਨਾਲ ਲੈ ਕੇ ਆਵਾਂਗੇ ਏਅਰਪੋਰਟ ਤੋਂ ਜੀ ਪੂਰਾ।
ਚਰਨਜੀਤ।
क्या कहना चाहते हैं जिस तरह से
ਮੈਂ ਕਹਿੰਦੀ ਸਾਨੂੰ ਬਹੁਤ ਖੁਸ਼ੀ ਹੈ ਵੀ ਇਹ ਜਿੱਤ ਕੇ ਆ ਗਏ, ਇੰਡੀਆ ਜਿੱਤ ਗਈ, ਬਹੁਤ ਖੁਸ਼ੀ ਹੈ। ਵਰਲਡ ਕੱਪ ਵੀ ਜਿੱਤ ਗਏ, ਪੱਚੀ ਸਾਲ ਬਾਅਦ ਵਰਲਡ ਕੱਪ ਆਇਆ ਹੁਣ।
ਕਦੀ ਕਿਤਨੀ ਖੁਸ਼ੀ ਹੋਈ ਹੈ?
ਮੈਂ ਕਿਹਾ ਬਹੁਤ ਖੁਸ਼ੀ ਹੈ, ਹਮ तो ਰਾਤ को यहाँ पर ਪਟਾਕੇ ਚਲਾਏ, ਬਹੁਤ ਖੁਸ਼ੀ, ਡਾਂਸ ਭੰਗੜੇ ਪਾਏ ਇੱਥੇ, ਬਹੁਤ ਖੁਸ਼ੀ ਹੈ।
ਸ਼ੁਰੂ ਤੋਂ ਕਿਸ ਤਰ੍ਹਾਂ ਦੇ ਨੇਚਰ ਰਹੇ?
ਇਹਦੀ ਬਹੁਤ ਅੱਛੀ ਨੇਚਰ ਹੈ।